ਜੀ ਮੇਰਾ ਭਰਾ ਨਾ ਆਪਣੇ ਪਿੰਡ ਵਿੱਚ ਦੀ ਲੰਘਿਆ ਜਾਂਦਾ ਸੀ, ਆਹ ਮੋੜ ਤੇ ਇਹਦਾ ਐਕਸੀਡੈਂਟ ਹੋ ਗਿਆ, ਵਿਚਾਰੇ ਦੀ ਲੱਤ ਟੁੱਟ ਗਈ।
ਅੱਛਾ, ਕੱਲੀ ਲੱਤ ਹੀ ਟੁੱਟੀ ਐ? ਓਏ ਇਹ ਮਰਿਆ ਨਹੀਂ ਮੇਰਾ ਸਾਲਾ।
ਭੈਣੇ, ਕਿਤੇ ਇਹਨੂੰ ਆਪਣੇ ਤੇ ਸ਼ੱਕ ਤਾਂ ਨਹੀਂ ਹੋ ਗਿਆ?
ਸ਼ੱਕ ਤਾਂ ਹੋਣੀ, ਲੱਤ ਸਹੀ ਥੱਲੇ ਲਾ ਲਾ। ਜੀ ਤੁਸੀਂ ਕਿਉਂ ਮੁੰਡੇ ਨੂੰ ਪੁੱਠਾ ਸਿੱਧਾ ਬੋਲੀ ਜਾਂਦੇ ਹੋ? ਉਹ ਤੋਂ ਚਿਰ ਤੋਂ ਖੜਾ ਹੋਣੀ ਜਾਂਦਾ ਇੱਕ ਲੱਤ ਤੇ। ਡਾਕਟਰ ਨੇ ਕਿਹਾ ਇਹਨੂੰ ਵੱਧ ਤੋਂ ਵੱਧ ਖੋਆ ਮਾਰ ਕੇ ਦਿਓ, ਫੇਰ ਇਹਦੀ ਲੱਤ ਛੇਤੀ ਠੀਕ ਹੋਊਗੀ। ਤੁਸੀਂ ਖੋਆ ਮਾਰਨ ਦੀ ਤਿਆਰੀ ਕਰੋ ਜੀ।
ਓ ਖੋਇਆ ਤਾਂ ਅਸੀਂ ਕਦੇ ਆਪ ਨਹੀਂ ਖਾਦਾ। ਅੱਛਾ, ਇਹ ਚਾਵਲ ਹੁਣ ਖੋਆ ਮਾਰ ਕੇ ਦੇਵਾਂਗੇ? ਮੇਰੇ ਤੋਂ ਨਹੀਂ ਹੁੰਦਾ ਸਿਆਪਾ, ਆਪੇ ਕਰ ਲੋ।
ਦੁੱਧ ਅਜੇ ਵੀ ਥੋੜਾ ਐ ਕਰਦੀ ਆ, ਜਿਹੜਾ ਚਾਹ ਬਣਾਉਣ ਵਾਸਤੇ ਜਾ ਕੇ ਦੁੱਧ ਰੱਖਿਆ ਉਹ ਇਹਦੇ ਵਿੱਚ ਪਾ ਦਿੰਨੀ ਆ ਲਿਆ ਕੇ। ਇੱਕ ਦਿਨ ਚਾਹ ਪੀਣ ਨੂੰ ਰਹਿਣ ਦਾਂਗੇ, ਕਿਤੇ ਨਹੀਂ ਮਰਨ ਲੱਗੇ।
ਉਹ ਚਾਹ ਬਣਾਉਣ ਵਾਸਤੇ ਜਿਹੜਾ ਫਰਿੱਜ 'ਚ ਦੁੱਧ ਪਿਆ ਸੀ, ਉਹ ਕਿੱਥੇ ਰੱਖਤਾ?
ਜੀ ਉਹ ਤਾਂ ਮੈਂ ਖੋਏ 'ਚ ਪਾਤਾ, ਦੁੱਧ ਘਟ ਗਿਆ ਸੀ ਨਾ।
ਖੜ ਜਾਓ, ਤੁਹਾਡੀ ਭੈਣ ਦੀ ਤੁਹਾਡੀ ਦੀ।
ਭੱਜ ਲਾ ਵੀਰੇ, ਆ ਗਿਆ।
ਨਾ ਤੂੰ ਤਾਂ ਕਹਿੰਦੀ ਸੀ ਮੇਰੇ ਭਰਾ ਦੀ ਲੱਤ ਨਹੀਂ ਕੰਮ ਕਰਦੀ, ਉਹ ਤਾਂ ਮੇਰਾ ਸਾਲਾ ਬਾਗੀਆਂ ਪਾਉਂਦਾ ਜਾਂਦਾ। ਦੱਸ ਦੇ ਬੰਦਿਆਂ ਵਾਂਗੂ ਕੀ ਗੱਲ ਐ?
ਉਹ ਤਾਂ ਜੀ ਮੇਰਾ ਭਰਾ ਦਾ ਨਾ ਖੋਆ ਖਾਣ ਨੂੰ ਬਾਹਲਾ ਜੀ ਕਰਦਾ ਸੀ, ਉਹ ਕਹਿੰਦਾ ਇਹਦਾ ਪ੍ਰਾਹੁਣੇ ਨੇ ਖਾਣ ਨਹੀਂ ਦੇਣਾ, ਤਾਂ ਕਰਕੇ ਅਸੀਂ ਛੋਟੀ ਜਿਹੀ ਚਾਲ ਚੱਲੀ ਸੀ ਜੀ।